ਜਿਵੇਂ ਕਿ ਪੰਥ ਦਰਦੀ ਵੀਰ ਭੈਣ ਜਾਣਦੇ ਹਨ ਕਿ ਸਿੱਖ ਮੈਗਜ਼ੀਨਾਂ ਬਾਰੇ ਹਕੂਮਤ ਦੇ ਦੁਸ਼ਮਣੀ ਵਾਲੇ ਰਵੱਈਆਂ ਦੇ ਚੱਲਦਿਆਂ ਵਿੰਗੇ ਟੇਢੇ ਤਰੀਕੇ ਦੀਆਂ ਰੁਕਾਵਟਾਂ ਕਾਰਨ ਤਕਰੀਬਨ ਸਾਰੇ ਹੀ ਪੰਥਕ ਮੈਗਜ਼ੀਨ ਛਪਣੇ ਬੰਦ ਹੋ ਗਏ ਹਨ। ਇਸ ਦਾ ਦੂਜਾ ਕਾਰਨ ਇਹ ਵੀ ਹੈ ਕਿ ਮੈਗਜ਼ੀਨ ਕੱਢਣਾ ਅਤੇ ਇਹਨੂੰ ਲਗਾਤਾਰ ਜਾਰੀ ਰੱਖਣਾ ਆਰਥਿਕ ਤੌਰ ਤੇ ਕਿਸੇ ਦੇ ਵੱਸ ਦੀ ਗੱਲ ਨਹੀਂ ਰਹੀ। ਇਸ ਦੇ ਮੁਕਾਬਲੇ ਜ਼ਿਆਦਾਤਰ ਪਬਲਿਸ਼ਰ ਕਿਤਾਬਾਂ ਤੇ ਧਿਆਨ ਦੇ ਰਹੇ ਹਨ ਅਤੇ ਮੈਗਜ਼ੀਨ ਉੱਤੇ ਸਮਾਂ ਅਤੇ ਸਰਮਾਇਆ ਲਾਉਣਾ ਉਹ ਠੀਕ ਨਹੀਂ ਸਮਝਦੇ। ਫਿਰ ਵੀ ਅਜਿਹੇ ਹਾਲਾਤਾਂ ਵਿੱਚ ਅਸੀਂ ਆਖਰੀ ਸਾਹ ਤੱਕ ਇਹ ਕਾਰਜ ਜਾਰੀ ਰੱਖਣ ਦਾ ਤਹੱਈਆ ਕੀਤਾ ਹੋਇਆ ਹੈ। ਜਿਹੜੇ ਪਾਠਕ ਸ਼ੁਰੂ ਤੋਂ ਸਾਡਾ ਮੈਗਜ਼ੀਨ ਪੜ੍ਹਦੇ ਆ ਰਹੇ ਹਨ, ਉਹਨਾਂ ਨੂੰ ਇਸ ਗੱਲ ਦਾ ਪਤਾ ਹੋਵੇਗਾ ਕਿ ਕਿਵੇਂ ਸੈਂਕੜੇ ਸਿੱਖ ਨੌਜਵਾਨ, ਜੋ ਪਹਿਲਾਂ ਕੇਸ ਕਤਲ ਕਰਵਾਉਂਦੇ ਸੀ, ਮੈਗਜ਼ੀਨ ਦੇ ਪਾਠਕ ਬਣਨ ਤੋਂ ਬਾਅਦ ਸਿੰਘ ਸਜੇ। ਇਸ ਤਰ੍ਹਾਂ ਦੀਆਂ ਪ੍ਰਾਪਤੀਆਂ ਹੀ ਸਾਡਾ ਹੌਸਲਾ ਵਧਾਉਂਦੀਆਂ ਰਹੀਆਂ ਨੇ। ਭਾਵੇਂ ਕਿ ਸੋਸ਼ਲ ਮੀਡੀਆ ਰਾਹੀਂ ਵੀ ਆਪਣੀ ਗੱਲ ਪਹੁੰਚਾਈ ਜਾ ਸਕਦੀ ਹੈ, ਇਸ ਲਈ ਯਤਨ ਵੀ ਹੋ ਰਹੇ ਨੇ, ਪਰ ਡਿਜੀਟਲ ਮੀਡੀਏ ਤੋਂ ਸਰਕਾਰ ਖਾਤੇ ਅਤੇ ਚੈਨਲ ਬੰਦ ਵੀ ਕਰਵਾ ਰਹੀ ਹੈ ਅਤੇ ਰਿਕਾਰਡ ਵੀ ਡਿਲੀਟ ਕੀਤਾ ਜਾ ਰਿਹਾ ਹੈ। ਜ਼ਰੂਰੀ ਤੱਥ, ਰਿਪੋਰਟਾਂ ਅਤੇ ਹੋਰ ਜਾਣਕਾਰੀ ਵਾਲੀ ਸਮੱਗਰੀ ਦਾ ਰਿਕਾਰਡ ਹਾਰਡ ਫਾਈਲਾਂ ਵਾਲੇ ਮੈਗਜ਼ੀਨਾਂ ਅਤੇ ਕਿਤਾਬਾਂ ਰਾਹੀਂ, ਜਿਵੇਂ ਪਹਿਲਾਂ ਸਾਡੇ ਕੋਲ ਜਾਂ ਲਾਇਬ੍ਰੇਰੀਆਂ ਦੇ ਵਿੱਚ ਜਾਂ ਕਈ ਪਾਠਕਾਂ ਕੋਲ ਸੰਭਾਲਿਆ ਪਿਆ ਹੈ, ਉਸੇ ਤਰ੍ਹਾਂ ਸੰਭਾਲਿਆ ਜਾ ਸਕਦਾ ਹੈ। ਦੂਜੀ ਗੱਲ ਇਹ ਹੈ ਕਿ ਸੋਸ਼ਲ ਮੀਡੀਆ ਤੇ ਸੂਚਨਾ ਦੇ ਨਾਲ ਨਾਲ ਭਰਮਾਊ ਤੰਤਰ ਦਾ ਵੀ ਵੱਡਾ ਬੋਲਬਾਲਾ ਹੈ, ਜਿਸ ਦੇ ਲਈ ਮੈਗਜ਼ੀਨ ਜਾਰੀ ਰੱਖਣਾ ਅਸੀਂ ਜ਼ਰੂਰੀ ਸਮਝਦੇ ਹਾਂ। ਪਰ ਜਿਵੇਂ ਕਿ ਲਗਾਤਾਰ ਕਾਗਜ਼ ਦੀਆਂ ਕੀਮਤਾਂ, ਪ੍ਰਿੰਟਿੰਗ ਦੇ ਖਰਚੇ ਅਤੇ ਡਾਕ ਦੇ ਖਰਚੇ ਦੁੱਗਣੇ ਕਰ ਦਿੱਤੇ ਗਏ ਹਨ, ਅਸੀਂ ਜੇਕਰ ਉਸ ਆਧਾਰ ਤੇ ਮੈਗਜ਼ੀਨ ਦੇ ਰੇਟ ਵਧਾਈਏ ਤਾਂ ਸਾਡਾ ਪਾਠਕ ਵਰਗ, ਖਾਸ ਤੌਰ ਤੇ ਪਿੰਡਾਂ ਦੇ ਪਾਠਕ, ਜਿਨ੍ਹਾਂ ਨੂੰ ਮੈਗਜ਼ੀਨ ਦੀ ਉਡੀਕ ਰਹਿੰਦੀ ਹੈ, ਉਹ ਮੈਗਜ਼ੀਨ ਨਹੀਂ ਖਰੀਦ ਸਕਦੇ ਅਤੇ ਜੇਕਰ ਅਸੀਂ ਰੇਟ ਨਹੀਂ ਵਧਾਉਂਦੇ ਤਾਂ ਮੈਗਜ਼ੀਨ ਨੂੰ ਜਾਰੀ ਨਹੀਂ ਰੱਖ ਸਕਾਂਗੇ। ਕਾਗਜ਼ ਦੇ ਖਰਚੇ ਤੇ ਉਦੋਂ ਤੋਂ ਹੀ ਤਕਰੀਬਨ ਡਬਲ ਹੋ ਚੁੱਕੇ ਨੇ, ਜਦੋਂ ਤੋਂ ਰੂਸ ਅਤੇ ਯੂਕਰੇਨ ਦੀ ਜੰਗ ਲੱਗੀ ਹੈ। ਹੁਣ ਇਸ ਤੋਂ ਬਾਅਦ ਲਗਾਤਾਰ ਡਾਕ ਖਰਚੇ ਵੀ ਵਧਦੇ ਵਧਦੇ ਤਕਰੀਬਨ ਦੁੱਗਣੇ ਹੋ ਚੁੱਕੇ ਨੇ। ਹੁਣ ਤੱਕ ਅਸੀਂ ਔਖੇ ਹਾਲਾਤਾਂ ਵਿੱਚ ਮੈਗਜ਼ੀਨ ਚੱਲਦੀ ਰੱਖਣ ਲਈ ਪੂਰੀ ਵਾਹ ਲਾਈ ਹੈ, ਪਰ ਹੁਣ ਸ਼ਾਇਦ ਇਹ ਜਾਰੀ ਨਾ ਰੱਖ ਸਕੀਏ। ਇਸ ਦੇ ਹੱਲ ਵਜੋਂ ਇੱਕ ਫੈਸਲਾ ਕੀਤਾ ਗਿਆ ਹੈ ਕਿ ਪਿੰਡਾਂ ਵਿੱਚ ਰਹਿੰਦੇ ਪਾਠਕਾਂ ਤੱਕ ਮੈਗਜ਼ੀਨ ਲਗਾਤਾਰ ਇਸੇ ਹੀ ਕੀਮਤ ਤੇ ਪਹੁੰਚਦਾ ਰਹੇ। ਇਸ ਲਈ ਸਾਨੂੰ ਹਾਰਡ ਕਾਪੀ ਦੇ ਨਾਲ ਨਾਲ ਆਨਲਾਈਨ ਮੈਗਜ਼ੀਨ ਪੀਡੀਐਫ ਫਾਈਲਾਂ ਰਾਹੀਂ ਵੀ ਹਜ਼ਾਰਾਂ ਪਾਠਕਾਂ ਤੱਕ ਪਹੁੰਚਾਉਣ ਦੀ ਲੋੜ ਹੈ। ਉਸ ਕਾਰਜ ਵਿੱਚ ਸਾਡੇ ਸਾਰੇ ਖਰਚੇ, ਰੋਜ਼ਾਨਾ ਸੂਚਨਾ ਇਕੱਠੀ ਕਰਨ ਅਤੇ ਲਿਖਣ ਤੋਂ ਇਲਾਵਾ ਟਾਈਪਿੰਗ, ਡਿਜ਼ਾਈਨਿੰਗ ਅਤੇ ਕੰਪੋਜ਼ਿੰਗ ਅਤੇ ਇਸ ਲਈ ਸਟਾਫ ਅਤੇ ਦਫ਼ਤਰ ਸਮੇਤ ਬਾਕੀ ਹੋਰ ਖਰਚੇ ਇਸ਼ਤਿਹਾਰਾਂ ਰਾਹੀਂ ਹੀ ਪੂਰੇ ਹੋ ਸਕਦੇ ਹਨ। ਇੱਥੇ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ ਕਿ ਜਦੋਂ ਅਸੀਂ ਮੈਗਜ਼ੀਨ ਸ਼ੁਰੂ ਕੀਤਾ ਤਾਂ ਸਾਡੇ ਸਾਹਮਣੇ ਇਹ ਚੁਣੌਤੀ ਸੀ ਕਿ ਅੱਜ ਤੱਕ ਕੋਈ ਵੀ ਮੈਗਜ਼ੀਨ ਜਾਂ ਅਖਬਾਰ ਇਸ਼ਤਿਹਾਰਾਂ ਤੋਂ ਬਿਨਾਂ ਚੱਲ ਨਹੀਂ ਸਕਿਆ ਅਤੇ ਤੁਹਾਡਾ ਵੀ ਨਹੀਂ ਚੱਲ ਸਕਦਾ। ਪੰਜਾਬੀ ਟ੍ਰਿਬਿਊਨ ਦੇ ਸਾਬਕਾ ਸੰਪਾਦਕ ਸਰਦਾਰ ਗੁਲਜ਼ਾਰ ਸਿੰਘ ਸੰਧੂ ਨੇ ਇੱਕ ਇੰਟਰਵਿਊ ਵਿੱਚ ਦੱਸਿਆ ਕਿ ਸਾਡੇ ਵੇਲੇ ਅਖਬਾਰ ਦੀ ਇਹ ਨੀਤੀ ਹੁੰਦੀ ਸੀ ਕਿ ਜੇਕਰ ਫਰੰਟ ਪੇਜ ਤੇ ਇਸ਼ਤਿਹਾਰ ਲੱਗਣਾ ਤਾਂ ਉਹ ਇਸ਼ਤਿਹਾਰ ਪੂਰੇ ਪੰਨੇ ਦੇ ਚੌਥੇ ਹਿੱਸੇ ਤੋਂ ਵੱਧ ਨਹੀਂ ਹੋਣਾ ਚਾਹੀਦਾ।
ਪਰ ਕਈ ਵਾਰ ਹੁਣ ਪੂਰੇ ਦੇ ਪੂਰੇ ਪਹਿਲਾ, ਦੂਜਾ ਤੇ ਤੀਜਾ ਪੰਨਾ ਕਈ ਵਾਰ ਇਸ਼ਤਿਹਾਰਾਂ ਦੇ ਨਾਲ ਭਰੇ ਹੁੰਦੇ ਨੇ।
ਸਾਨੂੰ ਇਹ ਹੁੰਦਾ ਸੀ ਕਿ ਵੀ ਜਿਹੜਾ ਅਖਬਾਰ ਦਾ ਫਰੰਟ ਪੇਜ ਹੈ, ਉਹਦੇ 'ਚ ਐਡਵਰਟਾਈਜ਼ਮੈਂਟ ਚੌਥੇ ਹਿੱਸੇ ਤੋਂ ਵੱਧ ਨਹੀਂ, ਵਨ ਫੋਰਥ ਪੇਜ ਤੋਂ ਵੱਧ ਨਹੀਂ ਹੋਣੀ ਚਾਹੀਦੀ। ਕਈ ਵਾਰੀ ਸਾਰੇ ਦਾ ਸਾਰਾ ਪੇਜ ਐਡਵਰਟਾਈਜ਼ਮੈਂਟ ਨਾਲ ਭਰਿਆ ਹੁੰਦਾ, ਫਿਰ ਉਹਦੀ ਬੈਕ ਵੀ ਐਡਵਰਟਾਈਜ਼ਮੈਂਟ ਹੁੰਦੀ ਹੈ, ਫਿਰ ਕਈ ਵਾਰੀ ਤੀਜਾ ਪੇਜ ਵੀ ਐਡਵਰਟਾਈਜ਼ਮੈਂਟ ਨਾਲ ਹੁੰਦਾ। ਯਾਨੀ ਇਹ ਸਾਡੇ ਵੇਲੇ ਇਹ ਇਹ ਕੰਮ ਨਹੀਂ ਸੀ। ਸਾਡੇ ਵੇਲੇ ਸੀ ਵੀ ਨਿਊਜ਼ ਪੇਪਰ ਨਿਊਜ਼ ਪੇਪਰ ਹੈ, ਐਡਵਰਟਾਈਜ਼ਮੈਂਟ ਜੇ ਕਿਸੇ ਨੇ ਦੇਣੀ ਹੈ ਤੇ ਉਹ ਆਖਰੀ ਪੰਨਿਆਂ ਵਿੱਚ ਜਾਵੇ ਜਾਂ ਵਿੱਚ ਜਾਵੇ।
ਇਹਨਾਂ ਇਸ਼ਤਿਹਾਰਾਂ ਦੇ ਸਿਰ ਤੇ ਹੀ ਅਖਬਾਰਾਂ ਅਤੇ ਮੈਗਜ਼ੀਨ ਚੱਲਦੇ ਰਹੇ ਨੇ। ਮੀਡੀਏ ਨੂੰ ਕਾਬੂ ਵਿੱਚ ਰੱਖਣ ਲਈ ਸਰਕਾਰਾਂ ਵੀ ਉਹਨਾਂ ਨੂੰ ਇਸ਼ਤਿਹਾਰ ਦਿੰਦੀਆਂ ਆਈਆਂ ਨੇ। ਪਰ ਅਸੀਂ ਹੁਣ ਤੱਕ ਬਿਨਾਂ ਰੈਗੂਲਰ ਇਸ਼ਤਿਹਾਰਾਂ ਦੇ ਮੈਗਜ਼ੀਨ ਚਲਾਇਆ ਹੈ। ਪਰ ਹੁਣ ਜੋ ਹਾਲਾਤ ਨੇ, ਉਸ ਵਿੱਚ ਬਿਨਾਂ ਬੱਝਵੇਂ ਇਸ਼ਤਿਹਾਰਾਂ ਦੇ ਮੈਗਜ਼ੀਨ ਨੂੰ ਲਗਾਤਾਰ ਚਲਾਉਣਾ ਬਹੁਤ ਮੁਸ਼ਕਿਲ ਹੈ। ਅਸੀਂ ਕਿਸੇ ਤੇ ਜ਼ੋਰ ਵੀ ਨਹੀਂ ਪਾਉਣਾ ਚਾਹੁੰਦੇ। ਸਿਰਫ ਰਾਏ ਲੈਣ ਲਈ ਇਹ ਅਪੀਲ ਪਾ ਰਹੇ ਹਾਂ ਕਿ ਸਾਨੂੰ ਹਰ ਮਹੀਨੇ ਇਸ਼ਤਿਹਾਰ ਕੌਣ-ਕੌਣ ਦੇ ਸਕਦਾ ਹੈ। ਇਸ਼ਤਿਹਾਰਾਂ ਦੇ ਖਰਚੇ ਦਾ ਵੇਰਵਾ ਦੇਣ ਵਾਲੀ ਫਾਈਲ ਵੱਖਰੀ ਭੇਜੀ ਜਾ ਰਹੀ ਹੈ। ਮੈਗਜ਼ੀਨ ਦੀਆਂ ਪੀ ਡੀ ਐਫ ਫਾਈਲਾਂ ਅੱਗੇ ਤੋਂ ਅੱਗੇ ਸੈਂਡ ਕੀਤੀਆਂ ਜਾਣ ਕਰਕੇ ਹਜ਼ਾਰਾਂ ਪਾਠਕਾਂ ਤੱਕ ਆਸਾਨੀ ਨਾਲ ਪਹੁੰਚ ਸਕਦੀਆਂ ਹਨ। ਵੱਡੀ ਗੱਲ ਹੈ ਕਿ ਰੰਗਦਾਰ ਫਾਈਲਾਂ ਪਹੁੰਚ ਸਕਦੀਆਂ ਹਨ। ਜਿਸ ਲੇਖ ਵਿੱਚ ਕਿਸੇ ਵੀਰ ਭੈਣ ਦਾ ਇਸ਼ਤਿਹਾਰ ਲੱਗਿਆ ਹੋਵੇ, ਉਸ ਲੇਖ ਦੀ ਵੱਖਰੀ ਫਾਈਲ ਬਣਾ ਕੇ ਵੀ ਉਸ ਵੀਰ ਭੈਣ ਨੂੰ ਭੇਜੀ ਜਾਵੇਗੀ। ਇਹੀ ਅਪੀਲ ਹੈ। ਸਾਨੂੰ ਇਸ ਅਪੀਲ ਦਾ ਕਿੰਨਾ ਹੁੰਗਾਰਾ ਮਿਲਦਾ ਹੈ, ਇਸ ਤੋਂ ਬਾਅਦ ਹੀ ਮੈਗਜ਼ੀਨ ਬਾਰੇ ਕੋਈ ਫੈਸਲਾ ਕਰ ਸਕਾਂਗੇ। ਧੰਨਵਾਦ।